ਚ ਵੇਖੋ ਪਾਣੀ ਕਿੱਦਾਂ ਖਲੋਤਾ। ਸਾਡੇ ਜਾਂ ਸਾਨੂੰ ਸਾਨੂੰ ਛੱਪੜ ਦੋ ਜਾਂ ਸਾਡੇ ਬੱਚੇ ਸਕੂਲੇ ਵੀ ਨਹੀਂ ਜਾ ਸਕਦੇ। ਸਾਡੇ ਬੱਚੇ ਲਿਬੜ ਕੇ ਇੱਥੋਂ ਪਾਣੀ 'ਚ ਚਲ ਜਾਂਦੇ। ਅਸੀਂ ਕੀ ਕਰੀਏ? ਸਾਡੇ ਪਿੰਡ ਸਾਡੇ ਬੂਹਿਆਂ ਦੇ ਅਗਾੜੀ ਨੱਕੇ ਲੱਗੇ ਆ, ਸਾਨੂੰ ਨਾ ਕੋਈ ਮਸਲਾ ਹੱਲ ਦੇਣ ਦੇ ਆ।
ਔਰਤਾਂ ਨੇ ਇਕੱਠੇ ਹੋ ਕੇ ਪਿੰਡ ਦੇ ਬਾਹਰ ਲਗਾਇਆ ਨਾਕਾ। ਮਾਮਲਾ ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਦੇ ਪਿੰਡ ਕੋਟ ਰਾਜਦਾ ਵਿਖੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿੰਡ ਦੀਆਂ ਔਰਤਾਂ ਨੇ ਗੁੱਸੇ ਵਿੱਚ ਆ ਕੇ ਪਿੰਡ ਦੇ ਬਾਹਰ ਨਾਕਾ ਲਗਾ ਦਿੱਤਾ ਤੇ ਲੋਕਾਂ ਨੂੰ ਪਿੰਡ ਵਿੱਚ ਜਾਣ ਤੋਂ ਰੋਕਿਆ। ਇਸੇ ਦੌਰਾਨ ਉਹਨਾਂ ਕਿਹਾ ਹੈ ਕਿ ਸਾਡੇ ਪਿੰਡ ਦਾ ਬੁਰਾ ਹਾਲ ਹੈ। ਪਿੰਡ ਵਿੱਚ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਗਲੀਆਂ ਨਾਲੀਆਂ ਵਿੱਚ ਗੰਦਾ ਪਾਣੀ ਖੜ੍ਹਾ ਹੈ, ਜਿਸ ਕਰਕੇ ਬਿਮਾਰੀਆਂ ਫੈਲਣ ਦਾ ਡਰ ਹੈ। ਉੱਥੇ ਹੀ ਗਲੀਆਂ ਨਾਲੀਆਂ ਸੜਕਾਂ ਉੱਪਰ ਖੜ੍ਹੇ ਗੰਦੇ ਪਾਣੀ ਵਿੱਚੋਂ ਲੰਘ ਕੇ ਉਹਨਾਂ ਦੇ ਬੱਚਿਆਂ ਨੂੰ ਜਾਣਾ ਪੈਂਦਾ ਹੈ। ਉਹਨਾਂ ਕਿਹਾ ਉਹਨਾਂ ਨੂੰ ਡਰ ਹੈ ਕਿ ਇਸ ਨਾਲ ਬਿਮਾਰੀਆਂ ਫੈਲ ਸਕਦੀਆਂ ਨੇ। ਉੱਥੇ ਹੀ ਪਿੰਡ ਦੀਆਂ ਔਰਤਾਂ ਵੱਲੋਂ ਪੂਰੇ ਪਿੰਡ ਵਿੱਚ ਪੰਚਾਇਤ ਵਿਰੁੱਧ ਵੀ ਨਾਅਰੇਬਾਜ਼ੀ ਕੀਤੀ ਗਈ ਹੈ।
ਕੀ ਗੱਲ ਆ, ਤੁਸੀਂ ਆ ਰਾਹ ਬੰਦ ਕੀਤਾ, ਪਹਿਲਾਂ ਤੇ ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦੇ ਰਹੇ, ਕੀ ਪ੍ਰੋਬਲਮ ਮੁਸ਼ਕਲ ਕੀ ਹੈ?
ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵੜਨ ਦਿੰਦੇ, ਸਾਡਾ ਪਾਣੀ ਦਾ ਹੱਲ ਕਰਕੇ ਦੋ। ਸਾਡੇ ਆ ਵੇਖੋ ਛੱਪੜ ਕਿੱਦਾਂ ਸਾਰਾ ਜੱਟਾਂ ਨੇ ਮੱਲ ਲਿਆ, ਛੱਪੜ ਸਾਰਾ ਮੱਲ ਲਿਆ, ਪੂਰੀ ਜਾਂਦੀ ਆ ਜੱਟ ਮਿੱਟੀ ਪਾ ਪਾ ਕੇ ਪੂਰੀ ਜਾਂਦੇ, ਪੂਰੀ ਜਾਂਦੇ ਆ ਛੱਪੜ। ਸਾਡਾ ਪਾਣੀ ਕਿੱਧਰ ਜਾਣਾ? ਸਾਡਾ ਪਾਣੀ ਆ ਵੇਖੋ ਕਿੱਦਾਂ ਨੱਕੇ ਲਾਏ ਸਾਡੇ ਬੂਹਾਂ ਦੇ ਅਗਾੜੀ। ਜੇ ਅਸੀਂ ਇਸ ਤਰ੍ਹਾਂ ਛੱਪੜ ਪੂਰਦੇ ਆ, ਜੱਟ ਪੂਰੀ ਜਾਂਦੇ, ਪੂਰੀ ਜਾਂਦੇ ਛੱਪੜ ਕੱਲ ਹੀ ਪੂਰਦੇ। ਉਹ ਸਰਕਾਰ ਦਾ ਛੱਪੜ ਆ, ਨਹੀਂ ਪੂਰਨਾ ਚਾਹੀਦਾ, ਕਰ ਨਹੀਂ ਪੂਰਦੇ ਆ। ਸਾਡੇ ਬ- ਬੱਚੇ ਨਹੀਂ ਸਕੂਲੇ ਜਾ ਸਕਦੇ, ਜੱਟਾਂ ਦੇ ਸਕੂਲੇ ਬੱਚੇ ਪੜ੍ਹ ਸਕਦੇ ਆ, ਕਰ ਨਹੀਂ ਪੜ੍ਹ ਸਕਦੇ। ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ੍ਹ ਸਕਦੇ? ਇਸ ਕਰਕੇ ਨਹੀਂ ਪੜ੍ਹ ਸਕਦੇ ਕਿ ਅਸੀਂ ਗਰੀਬ ਆ। ਸਾਡੇ ਬੱਚਿਆਂ ਨੂੰ ਸਾਨੂੰ ਸਕੂਲੋਂ ਸਕੂਲ ਛੁੱਟੀ ਕਰਾਉਣੀ ਪੈਂਦੀ ਆ। ਸੁਣਾਈ ਨਹੀਂ ਹੁੰਦੀ ਇਸ ਪਿੰਡ 'ਚ, ਕਰਨੀ ਨਹੀਂ ਹੁੰਦੀ। ਸਾਨੂੰ ਮਜ਼ਾਕ ਉਡਾ ਕੇ ਜਾਂਦੇ ਸਾਡੇ ਜੋ ਹੱਠ ਸਾਡੇ ਪਿੰਡ ਲੋਕੀ ਮਜ਼ਾਕ ਉਡਾ ਕੇ ਜਾਂਦੇ, ਜੱਟ ਲੋਕ ਮਜ਼ਾਕ ਉਡਾ ਕੇ ਜਾਂਦੇ। ਲੋਕੀ ਆਂਦੇ ਆ ਸ਼ਰਬਤ 'ਚ ਘੋਲ ਕੇ ਪਾਣੀ ਇਹਨਾਂ ਨੂੰ ਪਿਓ, ਘਰਾਂ 'ਚ ਘਲੋ ਜਨਾਨੀਆਂ ਨੂੰ ਕਰਨੀ ਕਰਾਉਣ। ਕੀ ਗੱਲ ਹੈ? ਜਨਾਨੀਆਂ ਨੇ ਸੁਣਾਈ ਕਰਨੀ ਆਪਣੀ, ਕਰਨੀ ਕਰਨੀ ਆ। ਉਹ ਕਿਉਂ ਉਹਨਾਂ ਦੇ ਬੱਚੇ ਸਕੂਲੇ ਨਹੀਂ ਜਾਂਦੇ ਕਰਨੀ ਜੇ ਉਹ ਇਸ ਕਰਕੇ ਪਿੰਡ 'ਚ ਤਾਂ ਉਹਨਾਂ ਧਰਨਾ ਲਾਇਆ, ਇਸ ਕਰਕੇ ਕਿਸੇ ਨੂੰ ਨਹੀਂ ਆਪਾਂ ਜਾਣ ਦੇਣਾ, ਸਾਰਿਆਂ ਨੂੰ ਵਾਪਸ ਮੋੜਨੇ। ਸਾਡਾ ਉੱਥੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ।
ਕੀ ਸਕੂਲ ਦੀ ਜੀ?
ਵੇਖੋ ਜੀ, ਮੁਸ਼ਕਲ ਇਹ ਆ, ਸਾਡੇ ਕੋਲ ਤਿੰਨ ਤੋਂ ਪੰਜ ਸਾਲ ਦੇ ਬੱਚੇ ਆਣ ਡਏ ਆ, ਜਿਹੜਾ ਸਰਕਾਰੀ ਸਕੂਲਾਂ ਵਿੱਚ ਪ੍ਰੀ ਪ੍ਰਾਇਮਰੀ ਸਰਕਾਰ ਨੇ ਤੋਰੀ ਆ। ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ ਵੀ ਤਿੰਨ ਸਾਲ ਤੋਂ ਪੰਜ ਸਾਲ ਦੇ ਬੱਚੇ ਸਾਨੂੰ ਦਿੱਤੇ ਹੋਏ ਆ, ਪਰ ਕੀ ਕਰੀਏ, ਬੱਚੇ ਦੋ ਕਿਲੋਮੀਟਰ ਤੋਂ ਚੱਲ ਕੇ ਸਾਡੇ ਪਿੰਡ ਕੋਟ ਰਜਾਦਾ ਪੜ੍ਹਨ ਆਉਂਦੇ ਆ। ਅੱਗੇ ਵੇਖੋ ਪਾਣੀ ਵੇਖੋ ਕਿੰਨਾ, ਬੱਚੇ ਆਣ ਨਹੀਂ ਡਏ, ਬੱਚਿਆਂ ਤੋਂ ਆਇਆ ਨਹੀਂ ਜਾਣ ਡਿਆ। ਉਹਨਾਂ ਦੇ ਜਿਹੜੇ ਮਾਪਿਓ ਆ, ਉਹ ਇੱਕ ਦਿਹਾੜੀਦਾਰ ਬੰਦਾ, ਉਹ ਨਾ ਛੱਡ ਕੇ ਆ ਸਕਦੇ ਆ, ਨਾ ਲੈ ਕੇ ਜਾ ਸਕਦੇ ਆ, ਤੇ ਬੱਚੇ ਨਿੱਕੇ ਨੇ, ਛੋਟੇ ਨੇ। ਉਹਨਾਂ ਨੂੰ ਪੁੱਛੀਦਾ ਤੁਸੀਂ ਕਿਉਂ ਨਹੀਂ ਭੇਜ ਰਹੇ? ਉਹ ਕਹਿੰਦੇ ਅਗਾੜੀ ਤੇ ਪਾਣੀ ਇੰਨਾ। ਵਾਕਿਆ ਹੀ ਉਹ ਜਿਹੜਾ ਛੱਪੜ ਆ, ਉਹਦਾ ਪਾਣੀ ਸਾਰਾ ਸੜਕ ਦੇ ਉੱਪਰ ਆਇਆ ਹੋਇਆ। ਬੱਚੇ ਆਣ ਵੀ ਕਿੱਦਾਂ? ਜੇ ਕੋਈ ਬੱਚਾ ਆਉਂਦਾ, ਮੈਨੂੰ ਆਂਦੇ ਤੁਸੀਂ ਆਪਣਾ ਰਿਸਕ ਲਓ, ਮੈਂ ਕਿੱਦਾਂ ਲਵਾਂ? ਜੇ ਕਿਸੇ ਦਾ ਬੱਚਾ ਛੱਪੜ ਦੇ ਵਿੱਚ ਡਿੱਗ ਪਏ, ਮੈਂ ਕਿੱਦਾਂ ਪੂਰਾ ਕਰੂੰਗਾ ਬੱਚੇ ਨੂੰ? ਇਸ ਕਰਕੇ ਮੇਰੀ ਸਰਕਾਰ ਦੇ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਵਿਕਾਸ ਵੱਲ ਧਿਆਨ ਦਿਓ, ਜਿੱਥੇ ਵੀ ਛੱਪੜ ਹੈ।
ਸੋਨੀਆ ਜੇ, ਮੈਂ ਇਸ ਪਿੰਡ ਦੀ ਕੋਟ ਰਜਾਦਾ ਦੀ ਰਹਿਣ ਵਾਲੀ ਆ। ਸਾਡੇ ਬੱਚੇ ਸ- ਲਾਗੇ ਸਕੂਲ ਆ, ਛੱਪੜ ਵੇਖੋ ਉੱਥੇ ਜਾ ਕੇ ਕੀ ਬਣਿਆ ਹੋਇਆ ਵਾ, ਸਾਡੇ ਪਿੰਡ ਦਾ ਹਾਲ ਕੀਤਾ ਹੈ। ਅੱਗੇ ਦੋ ਤਿੰਨ ਵਾਰੀ ਬੱਚੇ ਚਲ ਗਏ ਇੱਥੇ, ਸ- ਡਿੱਗ ਗਏ ਜੇ ਪਾਣੀ ਵਿੱਚ।
ਤੇ ਬੱਚੇ ਬਿਮਾਰ ਵੀ ਹੋ ਗਏ ਜੇ ਸਾਡੇ, ਬਹੁਤ ਬਿਮਾਰੀਆਂ ਫੈਲੇ। ਤੁਸੀਂ ਘਰ ਦਾ ਚ ਜਾ ਕੇ ਵੇਖੋ, ਸਾਡੇ ਪਾਣੀ ਫੈਲ ਗਿਆ। ਕੀ ਕਰ ਸਕਦੇ ਆਪਾਂ? ਤੁਸੀਂ ਇਹ ਤੋਂ ਸਾਡੀ ਮੀਡੀਆ ਅੱਗੇ ਰਿਪੋਰਟ ਠੀਕ ਗੁੰਜਾਇਸ਼ ਹੈ।
ਕੀ ਮੰਗ?
ਹਾਂਜੀ, ਮੰਗ ਹੈਗੀ ਆ ਕਿ ਸਾਡਾ ਇਹ ਨਿਕਾਸ ਕਰਨ।
ਪਾਣੀ ਕਿੱਥੇ ਫੈਲ ਰਿਹਾ ਤੁਹਾਡੇ ਪਿੰਡ 'ਚ, ਘਰਾਂ ਦੇ ਵਿੱਚ?
ਹਾਂਜੀ ਭਾਜੀ, ਸਾਡੇ ਘਰਾਂ 'ਚ ਫੈਲ ਰਿਹਾ, ਸਾਡੇ ਗੰਦਗੀ ਇੰਨੀ ਫੈਲ ਰਹੀ ਆ। ਹਾਂਜੀ, ਇੱਥੇ ਨਾ ਪਿੰਡਾਂ ਵਾਲੇ ਆਪ ਹੀ ਆਣ ਕੇ ਨੱਕੇ ਲਾਈ ਜਾਂਦੇ। ਹੁਣ ਅਸੀਂ ਸਾਡਾ ਅਸੀਂ ਇੱਕ ਇਸ ਕਰਕੇ ਨੱਕਾ ਲਾਇਆ।
ਕਰਦੇ ਆ ਕਿ ਸਾਡਾ ਇੱਥੇ ਪਾਣੀ ਦਾ ਕਵਾਸ ਕੋਈ ਨਹੀਂਗਾ ਤੇ ਜਿਹੜੇ ਮੈਂਬਰ ਸਰਪੰਚ ਆ ਬਿਲਕੁਲ ਨਹੀਂ ਸੁਣਾਈ ਸਾਡੀ ਕਰਨ ਡਏ। ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ ਉਦੋਂ ਸਾਡੇ ਘਰ ਜਾਂਦੇ ਨੇ ਪੱਗਾਂ ਬੰਨ੍ਹ ਕੇ, ਪਰ ਐਰਕਾਂ ਕੋਈ ਵੋਟਾਂ ਲੈਣ ਚੱਲ ਗਿਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਜੇ ਕੋਈ, ਸਾਡਾ ਭਾਵੇਂ ਆਪਣਾ ਹੀ ਭੈਣ ਭਰਾ ਹੋਵੇ।
ਮੁਸ਼ਕਲ ਕੀ ਹੈ ਪਿੰਡ?
ਮੁਸ਼ਕਲ ਜੀ ਇਹ ਆ ਕਿ ਸਾਨੂੰ ਪਾਣੀ ਦਾ ਕੋਈ ਕੁਆਸ ਹੋਣਾ ਚਾਹੀਦਾ ਵਾ, ਛੱਪੜ ਜਿੱਥੇ ਸਰਕਾਰੀ ਹੈਗਾ ਉੱਥੇ ਨਿਕਲਣਾ ਚਾਹੀਦਾ।
ਕੋਈ ਕੰਪਲੇਂਟ ਕੀਤੀ ਇਹਦੇ ਸੰਬੰਧੀ ਤੁਸੀਂ?
ਨਹੀਂ ਜੀ, ਅਸੀਂ ਅਜੇ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਅੱਜ ਪਹਿਲੇ ਦਿਨ ਹੀ ਅੱਕ ਸੜ ਕੇ ਅਸੀਂ ਕਹਿ ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ, ਸਾਡੀ ਕੋਈ ਸੁਣਾਈ ਨਹੀਂ ਜੀ।
ਮੈਂਬਰ ਨੂੰ, ਸਰਪੰਚ ਨੂੰ ਕਿਹਾ ਪਹਿਲਾਂ?
ਹਾਂਜੀ ਕਿਹਾ ਜੀ, ਕੋਈ ਨਹੀਂ ਸੁਣਦਾ। ਮੈਂਬਰ ਸਰਪੰਚ ਕਹਿ ਦਿੰਦਾ ਸਾਡੀ ਕੋਈ ਸੁਣਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹ